ਪਿਛਲੇ ਦੋ ਦਿਨਾਂ ਤੋਂ ਪਤਾ ਲੱਗ ਰਿਹਾ ਹੈ ਮੀਡੀਆ ਦੇ ਵਿੱਚ ਰਿਪੋਰਟਸ ਆ ਰਹੀਆਂ ਨੇ ਕਿ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਆ ਰਹੇ ਨੇ ਆ ਸਾਥੀਓ ਚਾਹੇ ਤਾਂ ਵੈਸੇ ਉਹਨਾਂ ਨੇ ਹਜੇ ਤੱਕ ਕੋਈ ਇਹਦੇ ਬਾਰੇ ਇੱਕ ਸ਼ਬਦ ਵੀ ਟਵੀਟ ਦੇ ਤੌਰ ਤੇ ਜਾਂ ਨਹੀਂ ਕਿਹਾ ਹੈਗਾ ਪਰ ਫਿਰ ਵੀ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਸਤਕਾਰਯੋਗ ਨੇ ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ ਉਹਨਾਂ ਨੂੰ ਵੈਲਕਮ ਆਖਦਾ ਕਿਉਂਕਿ ਪੰਜਾਬੀ ਔਰ ਪੰਜਾਬ ਉਹ ਕੌਮ ਹੈ ਜਿਹੜੀ ਕਿ ਹਮੇਸ਼ਾ ਜਦੋਂ ਕੋਈ ਪਰੌਣਿਆ ਹੁੰਦੇ ਨੇ ਗੈਸਟ ਆਉਂਦੇ ਨੇ ਤਾਂ ਦਿਲ ਖੋਲ ਕੇ ਖੁਲ ਦਿੱਲੀ ਦੇ ਨਾਲ ਜੀ ਆਇਆਂ ਆਖਦੇ ਆ ਸੋ ਉਸੇ ਪਰੰਪਰਾ ਨੂੰ ਨਿਭਾ ਰਹੇ ਆ ਅੱਜ ਔਰ ਮੈਂ ਨਾਲ ਹੀ ਇਹ ਵੀ ਬੇਨਤੀ ਕਰੂੰਗਾ ਨਾਲ ਇਹਦੇ ਨਾਲ ਨਾਲ ਇਹ ਵੀ ਐਕਸਪੈਕਟ ਕਰੂੰਗਾ ਕਿ ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਚਾਹੇ ਕਾਫੀ ਦਿਨ ਹੋ ਗਏ ਉਹਨਾਂ ਨੇ ਇਹਦੇ ਬਾਰੇ ਇੱਕ ਸ਼ਬਦ ਵੀ ਨਹੀਂ ਕਿਹਾ ਹੈਗਾ ਪਰ ਜਿਸ ਖੁੱਲ੍ਹ ਦਿੱਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ 3 ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ ਹਾਂ ਉਸੇ ਖੁੱਲ੍ਹ ਦਿੱਲੀ ਦੇ ਨਾਲ ਉਹ ਵੀ ਕੱਲ ਨੂੰ ਪੰਜਾਬ ਦੇ ਨਾਲ ਖੜ੍ਹਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ ਇਹ ਉਮੀਦ ਅਸੀਂ ਰੱਖਦੇ ਹਾਂ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅੰਦਾਜ਼ਾ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਣ ਜੀ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਜਿਦੇ ਵਿੱਚ ਹੁਣ ਤੱਕ ਜਦੋਂ ਦਾ ਜੀਐਸਟੀ ਰਜਿਮ ਲਾਗੂ ਹੋਈ ਹੈ ਤਕਰੀਬਨ ਤਕਰੀਬਨ 50 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਜੀਐਸਟੀ ਰਜਿਮ ਕਰਕੇ ਹੀ ਪੰਜਾਬ ਦਾ ਹੋ ਚੁੱਕਿਆ ਉਸ ਤੋਂ ਇਲਾਵਾ ਪਿਛਲੇ ਸਾਢੇ 3 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਰਈ ਮਾਂ ਵਾਲਾ سلوਕ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ ਜਿਹਦੇ ਤਹਿਤ तकरीबन 8000 ਕਰੋੜ ਰੁਪਇਆ ਆਰਡੀਐਫ ਦਾ ਐਮਡੀਐਫ ਦਾ ਉਹ ਕੇਂਦਰ ਨੇ ਸਾਡੇ ਹੱਤ ਹਕੂਕ ਦਾ ਪੈਸਾ ਜਿਹੜਾ ਉਹ ਰੋਕ ਰੱਖਿਆ ਇਸੇ ਤਰੀਕੇ ਦੇ ਨਾਲ 828 ਕਰੋੜ ਰੁਪਏ ਦਾ ਇੱਕ ਪਿਛਲੇ ਦਿਨੀ ਹੋਰ ਚਿੱਠੀ ਹੈ ਜਿਹੜੀ ਫਰਮਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਨੇ ਸੁਣਾਇਆ ਤਾਂ ਜਿਹੜਾ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਪ੍ਰੋਜੈਕਟ ਸੀਗੇ 828 ਕਰੋੜ ਦੇ ਉਹ ਰੱਦ ਕਰਨ ਦਾ ਉਹਨਾਂ ਨੇ ਫੈਸਲਾ ਜਿਹੜਾ ਇੱਕ ਪਾਲੇਵਾਨੀ ਹੁਕਮ ਹੈ ਜਿਹੜਾ ਉਹ ਸੁਣਾ ਦਿੱਤਾ ਸੋ ਤਕਰੀਬਨ ਤਕਰੀਬਨ 60 ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਮਾੜੀਆਂ ਗਲਤ ਔਰ ਪੰਜਾਬ ਵਿਰੋਧੀ ਨੀਤੀਆਂ ਦੀ ਵਜ੍ਹਾ ਕਰਕੇ ਹੁਣ ਤੱਕ ਹੋ ਚੁੱਕਿਆ ਹੁਣ ਇਸ ਆਫਤ ਦੀ ਘੜੀ ਦੇ ਵਿੱਚ ਜਦ ਐਡਾ ਵੱਡਾ ਨੇਚਰਲ ਡਿਜ਼ਾਸਟਰ ਹੋਇਆ ਹੈ ਵੈਸੇ ਪੰਜਾਬ ਔਰ ਪੰਜਾਬੀਆਂ ਦੀ ਆਦਤ ਨਹੀਂ ਹੈਗੀ ਮੰਗਣ ਦੀ ਪਰ ਕਿਉਂਕਿ ਪੰਜਾਬ ਔਰ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਚਾਹੇ ਦੇਸ਼ ਦੀ ਲੜਾਈ ਹੋਵੇ ਚਾਹੇ ਅਤਵਾਦ ਹੋਵੇ ਤੇ ਚਾਹੇ ਦੇਸ਼ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਗ੍ਰੀਨ ਰੈਵੋਲੂਸ਼ਨ ਵੇਲੇ ਉਹਦਾ ਕੰਮ ਹੈ ਜਿਹੜਾ ਉਹ ਮੂਰੇ ਹੋ ਕੇ ਪੰਜਾਬ ਨੇ ਕੀਤਾ ਔਰ ਇਹ ਵੀ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਚਾਹੇ 60000 ਕਰੋੜ ਦੀ ਹੋ ਚਾਹੇ ਹੁਣ ਰਿਲੀਫ ਪੈਕੇਜ ਦੀ ਇਹ ਪੰਜਾਬ ਦਾ ਹੱਕ ਬਣਦਾ ਹਕੂਕ ਬਣਦਾ ਔਰ ਮੈਂ ਇਹੀ ਦਰਖਾਸਤ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਤੁਸੀਂ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦੇਖਣੇ ਚਾਹੀਦੇ ਹੋ ਔਰ ਅ ਉਸ ਦੇਸ਼ ਦੇ ਜਿਹਦਾ ਕਿ ਪੰਜਾਬ ਇੱਕ ਅਟੁੱਟ ਅੰਗ ਤੁਹਾਡੀਆਂ ਗੱਲਾਂ ਤੇ ਤੁਹਾਡੇ ਐਕਸ਼ਨਾਂ ਤੇ ਤੁਹਾਡੇ ਫੈਸਲਿਆਂ ਦੇ ਵਿੱਚ ਨਜ਼ਰ ਆਵੇ ਇਹ ਹੀ ਉਮੀਦ ਦੇ ਨਾਲ ਅੱਜ ਮੈਂ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਰਖਾਸਤ ਜਿਹੜੀ ਉਹ ਕਰ ਰਹੇ ਹਾਂ